ਹਾਂਜੀ, ਇਸ ਵਾਰ ਫਰੀਦਕੋਟ ਤੋਂ ਕਿਹਨੂੰ ਵੋਟ ਕਰੋਗੇ ਜੀ?
ਇਸ ਵਾਰ ਜੀ ਮੈਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਰੂੰਗਾ। ਉਹਦੇ ਕਈ ਕਾਰਨ ਹੈ। ਸਭ ਤੋਂ ਪਹਿਲਾ ਕਾਰਨ ਵੀ ਜੋ ਦੇਸ਼ ਦੀ ਅੱਜ ਜਿਹੜਾ ਸਿਰ ਚੱਕ ਕੇ ਆਪਣਾ ਹਿੰਦੁਸਤਾਨ ਚੱਲ ਰਿਹਾ ਹੈ, ਬਾਹਰਲੇ ਮੁਲਕਾਂ 'ਚ ਜੋ ਅੱਜ ਦੇਸ਼ ਦਾ ਆਪਣੀ ਵੈਲਿਊ ਹੈ, ਉਹ ਅੱਜ ਤੱਕ ਨਾ ਤਾਂ ਪਿਛਲੇ ਮਤਲਬ ਸੱਤਰ ਸਾਲਾਂ 'ਚ ਸੀਗੀ। ਜੋ ਅੱਜ ਮੋਦੀ ਸਾਹਿਬ ਨੇ ਕੀਤਾ, ਭਾਰਤੀ ਜਨਤਾ ਪਾਰਟੀ ਸਰਕਾਰ ਨੇ ਕੀਤਾ, ਉਹ ਨਾ ਹੋਇਆ। ਚਾਹੇ ਸੜਕਾਂ ਦਾ ਵੇਖ ਲਓ, ਚਾਹੇ ਗਰੀਬਾਂ ਦੇ ਉਤਥਾਨ ਵਾਸਤੇ ਵੇਖ ਲਓ, ਚਾਹੇ ਮੁਫਤ ਰਾਸ਼ਨ ਵੇਖ ਲਓ, ਚਾਹੇ ਮਕਾਨਾਂ ਦੇ ਪੈਸੇ ਦੇਖ ਲਓ ਆਏ ਆ ਗਰੀਬਾਂ ਨੂੰ, ਚਾਹੇ ਰਾਸ਼ਨ ਦੀ ਗੱਲ ਕਰ ਲਈਏ, ਚਾਹੇ ਆਪਾਂ ਸ਼ੌਚਾਲਿਆ ਦੀ ਗੱਲ ਕਰ ਲਈਏ, ਮਤਲਬ ਇਹੋ ਜਿਹੇ ਜਿਹੜੇ ਕੀਰਤੀਮਾਨ ਸਥਾਪਿਤ ਕਰਤੇ ਆ। ਚਾਹੇ ਰਾਮ ਮੰਦਿਰ ਦਾ ਸਭ ਤੋਂ ਵੱਡਾ ਮੁੱਦਾ ਹੈ, ਜਿਹੜਾ ਕਿੰਨੀ ਦੇਰ ਦਾ, ਤਕਰੀਬਨ ਦੋ ਸੌ ਸਾਲ, ਤਿੰਨ ਸੌ ਸਾਲ ਹੋ ਗਏ, ਪੰਜ ਸੌ ਸਾਲ, ਸੋਰੀ, ਪੰਜ ਸੌ ਸਾਲ ਦੇ ਕਰੀਬ ਹੋ ਗਏ ਆ, ਜਿਹੜੇ ਆਪਣੇ ਮੁਲਕ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਨੂੰ ਜਿਹੜਾ ਉਹਨਾਂ ਦਾ ਜਨਮ ਸਥਾਨ ਵਾਲੀ ਜਗ੍ਹਾ ਜਿਹੜੀ ਉਹ ਨਹੀਂ ਮਿਲੀ ਸੀ, ਪਰ ਇਸ ਸਰਕਾਰ ਕਰਕੇ ਇਹ ਸਭ ਕੁਝ ਹੋਇਆ। ਤੇ ਮੈਂ ਇਸ ਕਰਕੇ ਇਹ ਕਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਵੀ ਬਣੂਗੀ ਤੇ ਪੰਜਾਬ ਦੇ ਵਿੱਚੋਂ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਵੱਧ ਤੋਂ ਵੱਧ ਸੀਟਾਂ ਲੈ ਕੇ ਜਾਊਗੀ। ਤੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਫਰੀਦਕੋਟ ਹਲਕੇ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਕੈਂਡੀਡੇਟ ਹੰਸਰਾਜ ਹੰਸ ਜੀ, ਜਿਹੜੇ ਕਿ ਇੱਕ ਬਹੁਤ ਜਾਣਿਆ ਮਾਨਿਆ ਚਿਹਰਾ ਤੇ ਜਿਹੜੇ ਬੜੇ ਵੱਡੇ ਕਲਾਕਾਰ, ਜਿਹਨਾਂ ਦਾ ਪੰਜਾਬ ਦਾ ਮਾਣ ਹੈ, ਉਹ ਉਹਨਾਂ ਨੂੰ ਟਿਕਟ ਦਿੱਤੀ ਹੈ। ਅਸੀਂ ਇਹ ਵੀ ਸ਼ੁਕਰਗੁਜ਼ਾਰ ਹਾਂ। ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਮੇਰੇ ਸਕੇ ਸੰਬੰਧੀ ਹੈ, ਜਿੰਨੇ ਮੇਰੇ ਪਰਿਵਾਰ ਮੈਂਬਰ ਹੈ, ਮੈਂ ਆਪ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਹੰਸਰਾਜ ਹੰਸ ਜੀ ਨੂੰ ਅਸੀਂ ਵਿਜੇਈ ਬਣਾਵਾਂਗੇ। ਤੇ ਮੈਂ ਕਾਮਨਾ ਕਰਦਾ ਵੀ ਸਾਰੀ ਪਬਲਿਕ ਜਿਹੜੀ ਹੈ ਉਹਨਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ।